ਦੁਨੀਆ ਕਹਿੰਦੀ ਹੈ ਕਿ ਅੱਜ ਕੱਲ੍ਹ ਦੇ ਦੋਸਤ ਬੜੇ ਕਮੀਨੇ ਹੁੰਦੇ ਐ, ਪਰ ਇਹ ਕਮੀਨਾਪਨ ਅੱਜ ਦਾ ਨਹੀਂ, ਇਹ ਤਾਂ ਰਾਜਿਆਂ ਮਹਾਰਾਜਿਆਂ ਦੇ ਵੇਲੇ ਤੋਂ ਚੱਲਦਾ ਆ ਰਿਹਾ ਹੈ। ਇੱਕ ਦਫਾ ਇੱਕ ਰਾਜੇ ਦੇ ਰਾਜ ਵਿੱਚ ਯੁੱਧ ਲੱਗ ਗਿਆ। ਰਾਜੇ ਨੇ ਆਪਦੀ ਰਾਣੀ ਦੀ ਸੇਫਟੀ ਵਾਸਤੇ ਉਹਨੂੰ ਇੱਕ ਰੂਮ 'ਚ ਲੌਕ ਕੀਤਾ ਤੇ ਚਾਬੀ ਆਪਦੇ ਦੋਸਤ ਗੋਗੀ ਮਸਤਾਨਾ ਨੂੰ ਦਿੰਦੇ ਹੋਏ ਕਿਹਾ ਕਿ ਮੈਂ ਯੁੱਧ ਵੱਲ ਚੱਲਿਆ ਤੇ ਜੇ ਮੈਂ 5 ਦਿਨ ਤੱਕ ਨਹੀਂ ਮੁੜਿਆ ਤਾਂ ਸਮਝ ਲਈਂ ਮੈਂ ਨਹੀਂ ਬਚਿਆ ਤੇ ਉਹ ਤੋਂ ਬਾਅਦ ਰਾਣੀ ਹੋਈ ਤੇਰੀ। ਰਾਜਾ ਗੋਗੀ ਤੋਂ ਅਲਵਿਦਾ ਲੈ ਕੇ ਯੁੱਧ ਵੱਲ ਚੱਲ ਪਿਆ। ਰਾਜੇ ਨੂੰ ਨਿਕਲਿਆ ਹਲੇ ਅੱਧਾ ਘੰਟਾ ਹੀ ਹੁੰਦਾ ਹੈ ਕਿ ਉਹ ਵੇਖਦਾ ਕਿ ਉਹਦੇ ਪਿੱਛੇ ਕੋਈ ਬੰਦਾ ਆਵਾਜ਼ਾਂ ਲਗਾ ਰਿਹਾ ਹੈ। ਰਾਜਾ ਪਿੱਛੇ ਮੁੜ ਕੇ ਵੇਖਦਾ ਕਿ ਉਹਦੇ ਵੱਲ ਇੱਕ ਘੋੜਾ ਭੱਜਿਆ ਆ ਰਿਹਾ ਹੈ, ਦਗੜ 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 ਦਗੜ। ਰਾਜੇ ਨੇ ਆਪਦਾ ਘੋੜਾ ਖੜ੍ਹਾਇਆ ਤੇ ਜਿਹੜਾ ਬੰਦਾ ਪਿੱਛੇ ਆਉਂਦਾ ਸੀ, ਉਹਦੀ ਵੇਟ ਕਰਨ ਲੱਗ ਗਿਆ। ਉਹ ਬੰਦਾ ਜਦੋਂ ਕੋਲ ਆਉਂਦਾ ਤੇ ਵੇਖਦਾ ਕਿ ਇਹ ਤਾਂ ਗੋਗੀ ਮਸਤਾਨਾ ਹੈ। ਰਾਜੇ ਨੇ ਗੋਗੀ ਨੂੰ ਪੁੱਛਿਆ ਵੀ ਕੀ ਹੋ ਗਿਆ? ਹਾਲੇ ਤਾਂ ਅੱਧਾ ਘੰਟਾ ਹੀ ਹੋਇਆ ਮੈਨੂੰ ਚੱਲਿਆਂ ਨੂੰ, ਤੂੰ ਪਿੱਛੇ ਪਿੱਛੇ ਕਿਉਂ ਆ ਗਿਆ? ਗੋਗੀ ਕੋਲ ਆ ਕੇ ਕਹਿੰਦਾ ਹੈ, ਮਹਾਰਾਜ, ਤੁਸੀਂ ਚਾਬੀ ਗਲਤ ਫੜਾ ਗਏ।